ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਲਾਈਵ ਹੋ ਰਿਹਾ ਜੀ ਤੁਹਾਨੂੰ ਜੋ ਬੇਅਦਬੀ ਦੇ ਕੇਸਸ ਸੁਪਰੀਮ ਕੋਰਟ ਅੱਜ ਲੱਗੇ ਸੀ, ਉਹਦੇ ਬਾਰੇ ਦੱਸਣ ਦੇ ਵਾਸਤੇ। ਇਹ ਅੱਜ ਜੋ ਮੁਲਜ਼ਮ ਨੇ ਬੇਅਦਬੀ ਦੇ ਕੇਸਾਂ ਵਿੱਚ, ਉਹ ਡੇਰੇ ਵਾਲੇ ਉਹਨਾਂ ਚੋਂ, ਤੇ ਉਹਨਾਂ ਨੇ ਕੁਝ ਮੁਲਜ਼ਮਾਂ ਨੇ ਆ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਸੀ ਕਿ ਸਾਡੇ ਕੇਸ ਟ੍ਰਾਂਸਫਰ ਕਰ ਦਿੱਤੇ ਜਾਣ ਮੋਗੇ ਤੋਂ, ਫਰੀਦਕੋਟ ਤੋਂ, ਬਠਿੰਡੇ ਤੋਂ, ਵੀ ਉੱਥੇ ਸਾਡੇ ਵਾਸਤੇ ਮਾਹੌਲ ਠੀਕ ਨਹੀਂ, ਸਾਡੇ ਕੇਸਾਂ ਨੂੰ ਟ੍ਰਾਂਸਫਰ ਕੀਤਾ ਜਾਵੇ। ਪਹਿਲਾਂ ਵੀ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ ਤੇ ਉਹ ਪਟੀਸ਼ਨ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਦੀ ਪਟੀਸ਼ਨ ਇੱਕ ਵਾਰੀ ਡਿਸਮਿਸ ਹੋ ਗਈ ਸੀ, ਪਰ ਉਸ ਤੋਂ ਮਗਰੋਂ ਜਦੋਂ ਉੱਥੇ ਜੇਲ੍ਹ ਦੇ ਵਿੱਚ ਉਹ ਮਰਡਰ ਹੋਏ ਤਾਂ ਉਦੋਂ ਮਗਰੋਂ ਕੁਝ ਹੋਰ ਮੁਲਜ਼ਮਾਂ ਨੇ ਆ ਕੇ ਉਹਨਾਂ ਨੇ ਫਿਰ ਇੱਥੇ ਪਟੀਸ਼ਨ ਪਾਤੀ ਕਿ ਜੀ ਸਾਡੇ ਕੇਸ ਟ੍ਰਾਂਸਫਰ ਕੀਤੇ ਜਾਣ। ਉਹ ਫਰੀਦਕੋਟ ਤੋਂ ਤੇ ਕੋਟਕਪੂਰੇ ਤੋਂ, ਫਰੀਦਕੋਟ ਤੋਂ ਤੇ ਬਠਿੰਡੇ ਜ਼ਿਲ੍ਹੇ ਤੋਂ ਉਹ ਕੇਸ ਟ੍ਰਾਂਸਫਰ ਕਰਕੇ ਸੁਪਰੀਮ ਕੋਰਟ ਦੇ ਚੰਡੀਗੜ੍ਹ ਕਰਤੇ ਸੀ। ਇਹ ਇਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਆਰਡਰ ਹੋਇਆ। ਹੁਣ ਜਿਹੜੇ ਇਹਨਾਂ ਨੇ ਜੇ ਇਹ ਮੁਲਜ਼ਮ ਸੀਗੇ, ਇਹ ਜਿਹੜਾ ਕੇਸ ਮੈਂ ਪੇਸ਼ ਹੋਇਆ, ਗੁਰਸੇਵਕ ਸਿੰਘ ਹੋਰ ਕੰਪਲੇਨੈਂਟ ਆ, ਸਮਾਲਸਰ ਥਾਣੇ ਦਾ ਕੇਸ ਆ। ਇਹਦੇ ਚ ਮੁਲਜ਼ਮ ਨੇ ਪ੍ਰਿਥੀ ਸਿੰਘ, ਅਮਰਦੀਪ ਸਿੰਘ ਤੇ ਉਹ ਪੰਜ ਮੁਲਜ਼ਮ ਸੀ ਇਹਦੇ ਚ। ਤੇ ਉਹਦੇ ਚ ਕੋਰਟ ਨੇ, ਮੋਗੇ ਦੀ ਕੋਰਟ ਨੇ ਉਹ ਦੋਵਾਂ ਨੂੰ ਤਾਂ ਬਰੀ ਕਰ ਦਿੱਤਾ ਤੇ ਤਿੰਨਾਂ ਨੂੰ, ਤਿੰਨ ਮੁਲਜ਼ਮਾਂ ਨੂੰ ਉਹਨਾਂ ਨੇ ਮੋਗੇ ਦੀ ਕੋਰਟ ਨੇ ਸਜ਼ਾ ਸੁਣਾਤੀ। ਉਹਨਾਂ ਨੇ ਆਪਣੀ ਸਜ਼ਾ ਦੇ ਖਿਲਾਫ ਅਪੀਲ ਪਾਈ ਆ, ਉਹ ਵੀ ਮੋਗੇ ਕੋਰਟ ਦੇ ਵਿੱਚ ਹੀ ਪੈਂਡਿੰਗ ਪਈ ਆ। ਉਹ ਪ੍ਰਿਥੀ ਸਿੰਘ ਉਹਦਾ ਨਾਮ ਆ ਮੁਲਜ਼ਮ ਦਾ। ਉਹ ਪ੍ਰਿਥੀ ਸਿੰਘ ਨੇ ਆ ਕੇ ਇੱਥੇ ਪਟੀਸ਼ਨ ਪਾਈ। ਇਹ ਅੱਜ ਇਹ ਛੇ ਕੇਸ ਲੱਗੇ ਹੋਏ ਸੀ। ਇੱਕ ਸੀਗਾ ਬਲਜੀਤ ਸਿੰਘ ਦਾ, ਇੱਕ ਸੀ ਜਤਿੰਦਰ ਵੀਰ ਅਰੋੜਾ, ਇੱਕ ਸੁਖਜਿੰਦਰ ਸਿੰਘ ਤੇ ਇੱਕ ਹੋਰ ਬਲਜੀਤ ਸਿੰਘ ਦਾ ਸੀ ਤੇ ਇੱਕ ਇਹ ਪ੍ਰਿਥਵੀ ਸਿੰਘ ਦਾ ਸੀ। ਇਹਨਾਂ ਸਾਰਿਆਂ ਨੇ ਕਿਹਾ ਕਿ ਸਾਡੇ ਕੇਸ ਵੀ ਟ੍ਰਾਂਸਫਰ ਕਰਕੇ ਇਹ ਮੋਗੇ ਤੋਂ ਤੇ ਫਰੀਦਕੋਟ ਤੋਂ ਜ਼ਿਲ੍ਹੇ ਤੋਂ ਟ੍ਰਾਂਸਫਰ ਕਰਕੇ ਸਾਡੇ ਕੇਸ ਵੀ ਉਹਨਾਂ ਕੇਸਾਂ ਨਾਲ ਹੀ ਚੰਡੀਗੜ੍ਹ ਭੇਜ ਦਿੱਤੇ ਜਾਣ। ਅੱਜ ਉੱਥੇ ਇਹ ਕੇਸ ਦੇ ਵਿੱਚ ਨੋਟਿਸ, ਇਹਨਾਂ ਸਾਰਿਆਂ ਕੇਸਾਂ 'ਚ ਨੋਟਿਸ ਇਸ਼ੂ ਹੋਇਆ ਸੀ। ਸੱਤ ਜੁਲਾਈ ਦੋ ਹਜ਼ਾਰ ਤੇਈ ਨੂੰ ਸੁਪਰੀਮ ਕੋਰਟ ਨੇ ਇਹ ਟ੍ਰਾਂਸਫਰ ਪਟੀਸ਼ਨ ਦੇ ਵਿੱਚ ਨੋਟਿਸ ਇਸ਼ੂ ਕੀਤਾ ਸੀ। ਉਸ ਤੋਂ ਮਗਰੋਂ ਇਹ ਕੇਸ ਲੱਗਿਆ ਅੱਠ ਨਵੰਬਰ ਦੋ ਹਜ਼ਾਰ ਤੇਈ ਨੂੰ। ਅੱਠ ਨਵੰਬਰ ਦੋ ਹਜ਼ਾਰ ਤੇਈ ਨੂੰ ਪੰਜਾਬ ਸਰਕਾਰ ਦਾ ਸਟੈਂਡਿੰਗ ਕਾਉਂਸਲ ਅਪੀਅਰ ਹੋਏ ਤੇ ਉਹਨਾਂ ਨੇ ਕੋਰਟ ਤੋਂ ਟਾਈਮ ਲਿਆ ਕਿ ਸਾਨੂੰ ਛੇ ਹਫ਼ਤੇ ਦਾ ਟਾਈਮ ਦਿੱਤਾ ਜਾਵੇ ਜਵਾਬ ਫਾਈਲ ਕਰਨ ਲਈ। ਹੁਣ ਅੱਜ ਜਦੋਂ ਇਹ ਕੇਸ ਲੱਗਿਆ ਤੇ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਜੂਨੀਅਰ ਵਕੀਲ ਪੇਸ਼ ਹੋਇਆ। ਪੰਜਾਬ ਸਰਕਾਰ ਨੇ ਕੋਈ ਜਵਾਬ ਨਹੀਂ ਫਾਈਲ ਕੀਤਾ। ਉਹਨੇ ਕਿਹਾ ਜੀ ਸਾਨੂੰ ਟਾਈਮ ਦੇ ਦਿਓ ਜਵਾਬ ਫਾਈਲ ਕਰਨ ਲਈ। ਤੇ ਜਿਹੜੇ ਮੁਲਜ਼ਮ ਸੀ ਉਹ ਡੇਰੇ ਵਾਲੇ, ਉਹਨਾਂ ਵੱਲੋਂ ਇੱਕ ਸੀਨੀਅਰ ਐਡਵੋਕੇਟ ਅਪੀਅਰ ਹੋ ਰਹੇ ਸੀ, ਬਹੁਤ ਉਹ ਉੱਚੇ ਲੈਵਲ ਦੇ ਸੁਪਰੀਮ ਕੋਰਟ 'ਚ ਸੀਨੀਅਰ ਐਡਵੋਕੇਟ ਨੇ, ਤੇ ਉਹਨਾਂ ਨੇ ਕਿਹਾ ਜੀ ਕਿ ਇਹ ਪਹਿਲਾਂ ਵੀ ਟਾਈਮ ਲੈ ਚੁੱਕੇ ਨੇ, ਟਾਈਮ ਨਹੀਂ ਮਿਲਣਾ ਚਾਹੀਦਾ। ਕੋਰਟ ਨੇ ਕਿਹਾ ਕਿ ਅਸੀਂ ਤੁਹਾਨੂੰ ਟਾਈਮ ਨਹੀਂ ਦੇਣਾ ਤੇ ਅਸੀਂ ਇਹਨਾਂ ਕੇਸਾਂ ਨੂੰ ਵੀ ਪਹਿਲਾਂ ਵੀ ਅਸੀਂ ਆਰਡਰ ਕਰਕੇ ਟ੍ਰਾਂਸਫਰ ਕਰ ਚੁੱਕੇ, ਅਸੀਂ ਇਹ ਕੇਸ ਵੀ ਟ੍ਰਾਂਸਫਰ ਕਰ ਰਹੇ ਹਾਂ।
ਇਹ ਦੂਜਿਆਂ ਕੇਸਾਂ ਨਾਲ ਹੀ ਇਹਨਾਂ ਨੂੰ ਵੀ ਇੱਥੋਂ ਟ੍ਰਾਂਸਫਰ ਕਰ ਰਹੇ ਹਾਂ। ਤੇ ਉਸ ਟਾਈਮ ਦੇ ਉੱਤੇ ਮੈਂ ਜੋ ਖੜਾ ਹੋਇਆ ਕੋਰਟ ਦੇ, ਕਿਹਾ, ਤੁਸੀਂ ਕਿਸ ਵੱਲੋਂ ਅਪੀਅਰ ਹੋ ਰਹੇ? ਮੈਂ ਕਿਹਾ, ਗੁਰਸੇਵਕ ਸਿੰਘ ਵੱਲੋਂ ਅਪੀਅਰ ਹੋ ਰਿਹਾ, ਜੋ ਕੰਪਲੇਨੈਂਟ ਆ। ਤੇ ਮੈਂ ਉਹਨਾਂ ਨੂੰ ਉਹਦੇ ਚ ਕਿਹਾ ਕਿ ਇਹ ਕੇਸ, ਪਹਿਲੀ ਗੱਲ ਤਾਂ ਇਹ ਜਿਹੜਾ ਕੇਸ ਆ ਪ੍ਰਿਥੀ ਸਿੰਘ ਵਾਲਾ, ਪ੍ਰਿਥੀ ਸਿੰਘ ਬੇਲ ਤੇ ਆ, ਬਾਘੇ ਪੁਰਾਣੇ ਰਹਿ ਰਿਹਾ, ਰਹਿਣ ਵਾਸਤੇ ਤਾਂ ਏਰੀਆ ਸੇਫ ਆ, ਉੱਥੇ ਰਹਿੰਦਾ, ਪਰ ਕੋਰਟ ਵਿੱਚ ਆਰਗੂ ਕਰਨ ਦੇ ਵਾਸਤੇ ਉਹਨੂੰ ਖਤਰਾ। ਮੈਂ ਕਿਹਾ ਇਦਾਂ ਦੀ ਮਨਸ਼ਾ ਕੋਈ ਹੋਰ ਆ। ਇਹ ਕੀ ਚਾਹੁੰਦੇ ਆ ਕਿ ਆਪਣੇ ਸਾਰੇ ਸਾਰੇ ਕੇਸ ਇੱਥੋਂ ਪੰਜਾਬ ਤੋਂ ਬਾਹਰ ਕੱਢ ਕੇ ਲੈ ਜਾਓ, ਇੱਕੋ ਅਦਾਲਤ ਵਿੱਚ ਲੈ ਲਓ, ਉੱਥੇ ਜਾ ਕੇ ਮੈਨੀਪੂਲੇਸ਼ਨ ਕਰੋ ਉੱਥੇ, ਬਲਕਿ ਇਹ ਇਹਨਾਂ ਦੀ ਮਨਸ਼ਾ ਕੁਝ ਹੋਰ ਹੈ। ਤੇ ਇਹ ਜਦੋਂ ਮੈਂ ਇਹ ਆਬਜੈਕਸ਼ਨ ਕੀਤਾ, ਨਾਲੇ ਮੈਂ ਕਿਹਾ ਵੀ ਜਦੋਂ ਇਹ ਇਹ ਜਿਹੜੇ ਕਹਿ ਰਿਹਾ ਕਿ ਸਾਡੇ ਕੇਸ ਮੋਗੇ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਲੈ ਜਾਓ, ਇਹ ਮੋਗਾ ਤੇ ਚੰਡੀਗੜ੍ਹ ਦੋਨੇ ਹਾਈ ਕੋਰਟ ਦੀ ਜੁਰਿਸਡਿਕਸ਼ਨ ਤਾਂ, ਪੰਜਾਬ ਹਾਈ ਕੋਰਟ ਕਿਉਂ ਨਹੀਂ ਜਾਂਦੇ? ਇੱਥੇ ਕਿਉਂ ਆਏ ਆ? ਇਸ ਤੇ ਸੁਪਰੀਮ ਕੋਰਟ ਦੇ ਜੱਜਾਂ ਦਾ ਇੱਕਦਮ ਰਵੱਈਆ ਬਦਲ ਗਿਆ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ, ਉਹਨਾਂ ਦੀ ਸੀਨੀਅਰ ਐਡਵੋਕੇਟ ਨੂੰ, ਕਿ ਅਸੀਂ ਇਹ ਕੇਸ ਟ੍ਰਾਂਸਫਰ ਨਹੀਂ ਕਰਾਂਗੇ, ਤੁਸੀਂ ਪੰਜਾਬ ਹਾਈ ਕੋਰਟ ਜਾਓ, ਜੋ ਕਰਨਾ ਜਾ ਕੇ ਪੰਜਾਬ ਹਾਈ ਕੋਰਟ ਕਹੋ। ਤੇ ਇੱਥੋਂ ਉਹਨਾਂ ਨੇ ਅੱਜ ਪਟੀਸ਼ਨ ਡਿਸਮਿਸ ਕਰਤੀ। ਬਹੁਤ ਜ਼ੋਰ ਲਾਇਆ ਉਹਨਾਂ ਦੇ ਵਕੀਲ, ਸੀਨੀਅਰ ਐਡਵੋਕੇਟ ਨੇ, ਉਹਨਾਂ ਨੇ ਅੱਜ ਇੱਥੋਂ ਕੇਸ ਸਾਰੇ ਦੇ ਸਾਰੇ ਡਿਸਮਿਸ ਕਰਤੇ। ਤੇ ਇਸ ਜਗ੍ਹਾ ਤੋਂ ਜਦੋਂ ਅਸੀਂ ਬਾਹਰ ਨਿਕਲੇ ਤਾਂ ਜਿਹੜੇ ਡੇਰੇ ਵੱਲੋਂ ਤਿੰਨ ਚਾਰ ਵਕੀਲ ਪੇਸ਼ ਹੋ ਰਹੇ ਸੀ, ਉਹ ਸਾਰੇ ਕਹਿੰਦੇ ਜੀ ਫੂਲਕਾ ਸਾਹਿਬ ਅੱਜ ਤੋਂ ਕੇਸ ਖਿੱਚ ਕੇ ਲੈ ਗਏ, ਨਹੀਂ ਤਾਂ ਸਾਡਾ ਤਾਂ ਕੇਸ ਅਲਾਉ ਹੋ ਗਿਆ ਸੀ। ਤੇ ਪਰ ਇੱਥੇ ਜਿਹੜੀ ਥੋੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੂੰ ਥੋੜਾ ਸੀਰੀਅਸ ਲੈਣਾ ਚਾਹੀਦਾ। ਦੇਖੋ, ਪੰਜਾਬ ਸਰਕਾਰ ਵੱਲੋਂ, ਮਤਲਬ ਕਿ ਅੱਜ ਮੈਨੂੰ ਵੀ ਸੀ ਕਿ ਸੀਨੀਅਰ ਵਕੀਲ ਪੇਸ਼ ਹੋਏਗਾ, ਕਿਉਂਕਿ ਪਹਿਲਾਂ ਜਦੋਂ ਆਲਰੇਡੀ ਕੇਸ ਟ੍ਰਾਂਸਫਰ ਹੋ ਚੁੱਕੇ ਆ ਤੇ ਅੱਜ ਇਹਨਾਂ ਨੂੰ ਟ੍ਰਾਂਸਫਰ ਹੋਣੋਂ ਰੋਕਣਾ ਬੜਾ ਮੁਸ਼ਕਲ ਸੀ। ਪਰ ਉਹ ਸੀਨੀਅਰ ਨੇ ਤਾਂ ਕੀ ਪੇਸ਼ ਹੋਣਾ ਸੀ, ਸਟੈਂਡਿੰਗ ਕਾਉਂਸਲ ਵੀ ਨਹੀਂ ਪੇਸ਼ ਹੋਇਆ, ਇੱਕ ਜੂਨੀਅਰ ਵਕੀਲ ਨੂੰ ਲੈ ਕੇ ਪੇਸ਼ ਕਰ ਦਿੱਤਾ। ਮਤਲਬ ਕਿ ਇੰਨਾ ਲਾਈਟਲੀ ਨਹੀਂ ਲੈਣਾ ਚਾਹੀਦਾ। ਦੇਖੋ, ਇਹਨਾਂ ਦੀ ਮਨਸ਼ਾ ਤੁਸੀਂ ਇੱਕ ਗੱਲ ਦੇਖੋ ਕਿ ਪੰਜਾਬ ਇਹਨੂੰ ਕੇਸਾਂ ਨੂੰ ਚੰਡੀਗੜ੍ਹ ਲੈ ਜਾਓ, ਉੱਥੇ ਸਰਕਾਰੀ ਵਕੀਲ ਆ ਉਹ ਵੀ ਬਦਲ ਜਾਣਗੇ, ਉਹ ਜਿਹੜੇ ਫਿਰ ਉੱਥੇ ਮੈਨੀਪੂਲੇਸ਼ਨ ਕਰਨਗੇ, ਉੱਥੇ ਇੱਕੋ ਕੋਰਟ ਦੇ ਵਿੱਚ ਕਰਕੇ ਹੋਰ ਪਤਾ ਨਹੀਂ ਕੀ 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 ਇਹ ਇਹ ਸਾਰੀ ਮਨਸ਼ਾ ਇਹਨਾਂ ਦੀ। ਤੇ ਪੰਜਾਬ ਸਰਕਾਰ ਦੇ ਉੱਤੇ ਵੀ ਬੜਾ ਇਹ ਜੇ ਕੇਸ ਟ੍ਰਾਂਸਫਰ ਹੋ ਕੇ ਜਾਂਦੇ ਆ ਤੇ ਪੰਜਾਬ ਦੇ ਦੇ ਵਿੱਚ ਵੀ ਤਾਂ ਇਹ ਹੈ ਨਾ ਕਿ ਪੰਜਾਬ 'ਚ ਮਾਹੌਲ ਨਹੀਂ ਠੀਕ ਹੈ। ਪੰਜਾਬ ਸਰਕਾਰ ਨੂੰ ਇਸ ਦੇ ਬਾਰੇ ਵਿਚਾਰ ਕਰਨਾ ਚਾਹੀਦਾ, ਇਹਨਾਂ ਕੇਸਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ। ਜੇ ਹੁਣ ਕੱਲ੍ਹ ਨੂੰ ਹਾਈ ਕੋਰਟ ਜਾ ਕੇ ਫਾਈਲ ਕਰਦੇ ਆ ਤੇ ਹਾਈ ਕੋਰਟ 'ਚ ਵੀ ਪ੍ਰੋਪਰਲੀ ਇਹਨੂੰ ਆਰਗੂ ਕਰਨਾ ਚਾਹੀਦਾ। ਮੈਂ ਅੱਜ ਸੁਪਰੀਮ ਕੋਰਟ ਦੇ ਇਹ ਵੀ ਗੱਲ ਕਹੀ, ਮੈਂ ਕਿ ਜਿਹੜੇ ਤੁਸੀਂ ਕੇਸ ਟ੍ਰਾਂਸਫਰ ਕੀਤੇ ਆ, ਉਹ ਕੇਸ ਆ ਡਿਫਰੈਂਟ, ਉਹ ਕੇਸ ਹੈਗੇ ਨੇ ਬਠਿੰਡਾ ਜ਼ਿਲ੍ਹੇ ਦੇ ਤੇ ਫਰੀਦਕੋਟ ਜ਼ਿਲ੍ਹੇ ਦੇ, ਤਰੀਕਾਂ ਡਿਫਰੈਂਟ ਨੇ। ਇਹ ਜਿਹੜਾ ਸਮਾਲਸਰ ਦਾ ਕੇਸ ਆ ਚਾਰ ਨਵੰਬਰ ਦਾ, ਸਿਰਫ ਆਫੈਂਸ ਬੇਅਦਬੀ ਦੀ ਆ, ਪਰ ਇਨਸੀਡੈਂਟ ਤਾਂ ਡਿਫਰੈਂਟ ਡਿਫਰੈਂਟ ਆ, ਵੀ ਇਹਨਾਂ ਨੂੰ ਕੋਰਿਲੇਟ ਕਰਕੇ ਉਸ ਬੇਸ ਤੇ ਕਿਵੇਂ ਟ੍ਰਾਂਸਫਰ ਕਰ ਰਹੇ ਹੋ? ਤੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਇਹ ਪੰਜਾਬ ਸਰਕਾਰ ਨੂੰ ਇਹ ਕਰਨਾ ਚਾਹੀਦਾ। ਜਿਹੜਾ ਦੇਖੋ, ਜਿਹੜਾ ਇਹ ਪ੍ਰਿਥੀ ਸਿੰਘ ਜਿਹੜਾ ਗ੍ਰਿਫਤਾਰ ਹੋਇਆ, ਦੋ ਹਜ਼ਾਰ ਪੰਦਰਾਂ ਇਨਸੀਡੈਂਟ ਆ, ਤਿੰਨ ਸਾਲ ਬਾਅਦ ਗ੍ਰਿਫਤਾਰ ਹੋਇਆ। ਉਹ ਵੀ ਇਹ ਕਿਸੇ ਹੋਰ ਕੇਸ ਵਿੱਚ ਕੋਈ ਰੋਬਰੀ ਦਾ ਕੇ ਆਰਮਸ ਐਕਟ ਦਾ ਕੇਸ ਸੀ, ਉਹਦੇ 'ਚ ਗ੍ਰਿਫਤਾਰ ਹੋ ਗਿਆ। ਪੁਲਿਸ ਨੇ ਇੰਟਰੋਗੇਸ਼ਨ ਕੀਤੀ, ਉਹ ਉਹ ਇਹ ਮੰਨ ਗਿਆ ਕਿ ਅਸੀਂ ਇਹ ਉੱਥੇ ਇਹ ਬੇਅਦਬੀ ਵੀ ਦੇ ਵਿੱਚ ਮੈਂ ਕਰਵਾਈ ਆ, ਮੈਂ ਕੀਤੀ ਆ। ਉਦੋਂ ਮਗਰੋਂ ਇਸ ਕੇਸ 'ਚ ਇਹਨੂੰ ਅਰੈਸਟ ਹੋਇਆ। ਤੇ ਹੁਣ ਇਹੋ ਜਿਹੇ ਮੁਲਜ਼ਮਾਂ ਨੂੰ ਮਤਲਬ ਕਿ ਇੰਨਾ ਲਾਈਟਲੀ ਲੈਣਾ ਇਹੋ ਜਿਹੇ ਕੇਸਾਂ ਨੂੰ, ਇਹ ਨਹੀਂ ਹੋਣਾ ਚਾਹੀਦਾ। ਤੇ ਗੁਰਸੇਵਕ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਇਹ ਜਿਨ੍ਹਾਂ ਨੇ ਇਹ ਕੇਸ ਨੂੰ ਫਾਲੋ ਕੀਤਾ। ਗੁਰਸੇਵਕ ਸਿੰਘ ਹੋਰਾਂ ਨੂੰ ਮੇਰੇ ਕੋਲੇ ਭੇਜਿਆ ਸੀ ਹਰਜਿੰਦਰ ਸਿੰਘ ਮਾਝੀ ਨੇ। ਉਹਨਾਂ ਨੇ ਕਿਹਾ ਸੀ ਇਹਦਾ ਕੇਸ ਕਰੋ, ਇਹ ਇਕੱਲੇ ਹੀ ਵਿਚਾਰੇ ਲੱਗੇ ਆ, ਪੂਰੇ ਜੋਰਾਂ ਸ਼ੋਰਾਂ ਤੇ ਆਪਣਾ ਆਪਣਾ ਲੱਗੇ ਹੋਏ ਨੇ ਤੇ ਉਹ ਬੜੀ ਹਿੰਮਤ ਆ ਉਹਨਾਂ ਦੀ। ਦੇਖੋ, ਇਹਨਾਂ ਕੇਸਾਂ ਦੇ ਵਿੱਚ ਜੇਕਰ ਆਪਾਂ ਦੇਖਿਆ ਜਾਵੇ ਕਿ ਇਹਨਾਂ ਕੇਸਾਂ 'ਚ ਸ਼ੁਰੂ ਚੋਂ ਹੀ ਬੜੀਆਂ ਮੈਨੀਪੂਲੇਸ਼ਨ ਬੜੀਆਂ ਹੁੰਦੀਆਂ ਰਹੀਆਂ। ਜਦੋਂ ਇਹ ਬੇਅਦਬੀ ਦੋ ਹਜ਼ਾਰ ਪੰਦਰਾਂ 'ਚ ਹੋਈ ਸੀ, ਬਾਦਲ ਸਰਕਾਰ ਦੇ ਵੇਲੇ ਦੀ ਗੱਲ ਆ, ਉਦੋਂ ਮਗਰੋਂ ਜਦੋਂ ਕੋਟਕਪੂਰੇ ਗੋਲੀ ਚਲਾਈ, ਗੋਲੀ ਚਲਾਉਣ ਤੋਂ ਮਗਰੋਂ ਉਸ ਟਾਈਮ ਸੁਮੇਧ ਸਿੰਘ ਸੈਣੀ ਨੇ ਪਹਿਲਾਂ ਗੋਲੀ ਚਲਵਾਈ, ਉਦੋਂ ਮਗਰੋਂ ਫਿਰ ਉਹਨੇ ਪੂਰੇ ਦਾ ਪੂਰਾ ਇਹ ਜੋ ਜਾਲ ਬਣਾਇਆ ਕਿ ਇਹ ਸਾਰੇ ਦਾ ਸਾਰਾ ਕੇਸ ਇਹ ਪ੍ਰਚਾਰਕਾਂ ਤੇ ਪਾ ਦਿਓ। ਇਹ ਹਰਜਿੰਦਰ ਸਿੰਘ ਮਾਝੀ, ਢੱਡਰੀਆਂ ਵਾਲਾ, ਪੰਥਪ੍ਰੀਤ, ਉਹਨਾਂ ਤੇ ਪਾਉਣ ਨੂੰ ਫਿਰਦੇ ਸੀ ਸਾਰੇ ਸਾਰਾ ਕੇਸ। ਉਹਨਾਂ ਨੇ ਉਹ ਦੋ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਵੀਹ ਅਕਤੂਬਰ ਨੂੰ ਉਹ ਦੋ ਮੁੰਡਿਆਂ ਨੂੰ ਚੁੱਕਿਆ। ਉਹਨਾਂ ਨੂੰ ਚੁੱਕ ਕੇ ਜਾ ਕੇ ਬੁਰਾ ਹਾਲ ਕੀਤਾ, ਬੜਾ ਕੁੱਟਿਆ ਮਾਰਿਆ। ਇਹ ਚਾਹੁੰਦੇ ਸੀ ਕਿ ਮੁੰਡੇ ਇਹ ਕਹਿ ਦੇਣ ਕਿ ਜੀ ਇਹ ਤਾਂ ਅਸੀਂ ਹਰਜਿੰਦਰ ਸਿੰਘ ਮਾਝੀ ਦੇ ਤੇ ਪੰਥਪ੍ਰੀਤ ਤੇ ਢੱਡਰੀਆਂ ਵਾਲੇ ਦੇ ਕਹਿਣ ਤੇ ਕੀਤਾ। ਮਤਲਬ ਕਿ ਹਮੇਸ਼ਾ ਵਾਸਤੇ ਸਾਰੇ ਹਰ ਹਰ ਟਾਈਮ ਆਉਣ ਵਾਲੇ ਟਾਈਮ ਲਈ ਸਿੱਖਾਂ ਪ੍ਰਚਾਰਕਾਂ ਦੇ ਮੂੰਹ ਦੇ ਉੱਤੇ ਇੱਕ ਤਰ੍ਹਾਂ ਦਾ ਇੱਕ ਐਡਾ ਵੱਡਾ ਇਲਜ਼ਾਮ ਲੱਗ ਜਾਣਾ ਸੀ ਕਿ ਆਪਣੀ ਗੁਰੂ ਦੀ ਆਪਣੀ ਆਪ ਆਪ ਹੀ ਕਰਦੇ ਆ। ਉਹ ਵਾਹਿਗੁਰੂ ਨੇ ਕੋਈ ਐਸਾ ਕੀਤਾ, ਵੀਹ ਅਕਤੂਬਰ ਨੂੰ ਗ੍ਰਿਫਤਾਰ ਕੀਤਾ ਸੀ। ਅਜੇ ਪਤਾ ਵੀ ਨਹੀਂ ਸੀ ਉਹ ਮੁੰਡੇ ਹਨ ਕਿੱਥੇ, ਕਿ ਮੈਂ ਤੇਈ ਤੇਈ ਅਕਤੂਬਰ ਨੂੰ ਮੈਂ ਉੱਥੇ ਪਹੁੰਚ ਗਿਆ, ਤੇਈ ਅਕਤੂਬਰ ਦੋ ਹਜ਼ਾਰ ਪੰਦਰਾਂ, ਉਦੋਂ ਤਿੰਨ ਦਿਨ ਬਾਅਦ ਹੀ। ਤੇ ਮੈਂ ਜਾਂਦੇ ਹੋਏ ਕੋਟਕਪੂਰੇ ਜਾ ਰਿਹਾ ਸੀ ਤੇ ਰਸਤੇ ਵਿੱਚ ਉਹਨਾਂ ਦਾ ਪਿੰਡ ਪੰਜ ਗਰਾਈਆਂ, ਪੰਜ ਗਰਾਈਆਂ ਪੰਚਾਇਤ ਨੂੰ ਪੁੱਛਿਆ, ਮੈਂ ਕਿਹਾ ਮੁੰਡੇ ਕੈਸੇ? ਉਹ ਕਹਿੰਦੇ ਨੇ ਜੀ ਮੁੰਡੇ ਬਿਲਕੁਲ ਠੀਕ ਆ, ਬਿਲਕੁਲ ਇਹਨਾਂ ਨੇ ਇਹਨਾਂ ਇਹ ਨਹੀਂ ਕਰ ਹੀ ਨਹੀਂ ਸਕਦੇ ਇਹੋ ਜਿਹਾ ਕੁਝ। ਮੈਂ ਉਸੇ ਟਾਈਮ ਬਿਆਨ ਦਿੱਤਾ ਕਿ ਇਹਨਾਂ ਦਾ ਕੇਸ ਮੈਂ ਕਰੂੰਗਾ, ਫ੍ਰੀ ਕਰੂੰਗਾ। ਮੈਂ ਫਰੀਦਕੋਟ ਕੋਰਟ ਦੇ ਵਿੱਚ ਪਹੁੰਚ ਗਿਆ। ਫਰੀਦਕੋਟ ਜਾ ਕੇ ਉੱਥੇ ਵਕੀਲਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ, ਉੱਥੇ ਐਡਵੋਕੇਟ ਇਕੱਠੇ ਹੋ ਗਏ। ਅਸੀਂ ਮੁਲਾਕਾਤ ਦੀ ਐਪਲੀਕੇਸ਼ਨ ਪਾਤੀ ਕਿ ਜੀ ਫਾਦਰ ਨੂੰ ਮੁਲਾਕਾਤ ਦਾ ਦੀ ਪਰਮਿਸ਼ਨ ਦਿੱਤੀ ਜਾਵੇ। ਹੁਣ ਮੁਲਾਕਾਤ ਦੀ ਪਰਮਿਸ਼ਨ ਤਾਂ ਮਿਲਣੀ ਚਾਹੀਦੀ ਹੈ, ਮੁਲਾਕਾਤ ਤਾਂ ਕਰ ਹੀ ਸਕਦੇ ਆ ਜੋ ਫਾਦਰ ਹੈ। ਤੇ ਉਹਦੇ ਕਰਕੇ ਜਦੋਂ ਅਸੀਂ ਐਪਲੀਕੇਸ਼ਨ ਦਿੱਤੀ ਉਦੋਂ ਨੂੰ ਸ਼ਾਮ ਹੋ ਗਈ ਸੀ। ਡਿਊਟੀ ਮੈਜਿਸਟ੍ਰੇਟ ਸੀ ਜਿਹੜੀ ਡਿਊਟੀ ਤੇ ਉਹ ਉੱਠ ਕੇ ਚਲੀ ਗਈ। ਉੱਥੇ ਉਦੋਂ ਜੱਜ ਹੁੰਦੇ ਸੀ ਕੁਲਦੀਪ ਸਿੰਘ, ਸੈਸ਼ਨ ਜੱਜ ਸੀ। ਕੁਲਦੀਪ ਸਿੰਘ ਹੋਰਾਂ ਨੂੰ ਦੇ ਕੋਲੇ ਮੈਂ ਜਾ ਕੇ ਬੇਨਤੀ ਕੀਤੀ, ਮੈਂ ਕਿਹਾ ਜੀ ਇਹ ਕੇਸ ਅੱਜ ਹੀ ਕਰਾਉਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ। ਕੁਲਦੀਪ ਸਿੰਘ ਹੋਰਾਂ ਨੇ ਉਹਨੂੰ ਮੈਜਿਸਟ੍ਰੇਟ ਨੂੰ ਕਿਹਾ ਤੂੰ ਵਾਪਸ ਆ। ਮੈਜਿਸਟ੍ਰੇਟ ਨੂੰ ਵਾਪਸ ਬੁਲਾਇਆ, ਵਾਪਸ ਬੁਲਾ ਕੇ ਕਿਹਾ ਤੂੰ ਕੇਸ ਸੁਣ। ਜਾ ਕੇ ਸੱਤ ਵਜੇ ਸਾਨੂੰ ਆਰਡਰ ਮਿਲੇ ਸ਼ਾਮ ਨੂੰ ਮੁਲਾਕਾਤ ਤੇ, ਤੇ ਗਿਆਰਾਂ ਵਜੇ ਜਾ ਕੇ ਪੁਲਿਸ ਨੂੰ ਦੱਸਣਾ ਪਿਆ ਜੋ ਮੁਲਾਕਾਤ ਤੇ ਕੋਰਟ ਨੇ ਆਰਡਰ ਕਰਤੇ ਕਿ ਉਹ ਕਿੱਥੇ ਨੇ। ਜਾ ਕੇ ਰਾਤ ਨੂੰ ਗਿਆਰਾਂ ਵਜੇ ਮੁਲਾਕਾਤ ਹੋਈ ਤਾਂ ਇਹਨਾਂ ਨੇ ਫਿਰ ਜਾ ਕੇ ਉਹਦੇ ਫਾਦਰ ਨੇ ਮੁੰਡਿਆਂ ਨੂੰ ਤਸੱਲੀ ਦਿੱਤੀ ਕਿ ਫੂਲਕਾ ਸਾਹਿਬ ਆ ਗਿਆ, ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ।
ਉਹਦੇ ਪਿੱਛੇ ਰੀੜ੍ਹ ਦੇ ਵਿੱਚ ਗੋਲੀ ਦੀ ਹੱਡੀ ਦੇ ਵਿੱਚ ਗੋਲੀ ਲੱਗੀ ਸੀ, ਬੁਰਾ ਹਾਲ ਉਹਦਾ ਮੁੰਡੇ ਦਾ। ਅਗਲੇ ਦਿਨ ਫਿਰ ਅਸੀਂ ਐਪਲੀਕੇਸ਼ਨ ਪਾਈ ਕਿ ਇਹਨਾਂ ਨੂੰ ਹਸਪਤਾਲ ਐਡਮਿਟ ਕਰਾਓ, ਫਿਰ ਉਹਨਾਂ ਨੂੰ ਹਸਪਤਾਲ ਐਡਮਿਟ ਕਰਾਇਆ, ਤਾਂ ਜਾ ਕੇ ਉਹ ਕੇਸ ਸੰਭਿਆ, ਉਦੋਂ ਸੰਭਿਆ। ਦੇਖੋ, ਇਸ ਕੇਸ ਦੇ ਵਿੱਚ ਸਾਨੂੰ ਬੜੇ ਚੁਕੰਨੇ ਰਹਿਣਾ ਪੈਣਾ। ਇਹ ਜਾ ਕੇ ਪ੍ਰਚਾਰਕਾਂ ਦੇ ਉੱਤੇ ਹੀ ਪਾਉਣ ਨੂੰ ਫਿਰਦੇ ਸੀ। ਇਹ ਤਾਂ ਉਦੋਂ ਬਾਅਦ ਰਣਜੀਤ ਸਿੰਘ ਕਮਿਸ਼ਨ ਜਦੋਂ ਬਣਿਆ, ਰਣਜੀਤ ਸਿੰਘ ਕਮਿਸ਼ਨ ਨੇ ਸਾਰੀ ਕਾਢ ਕੱਢੀ, ਉਦੋਂ ਬਾਅਦ ਐਸਆਈਟੀਜ਼ ਬਣੀਆਂ, ਉਹ ਉੱਥੋਂ ਜਾ ਕੇ ਸਾਰਾ ਪਤਾ ਚੱਲਿਆ ਕਿ ਕਿਵੇਂ ਕਿਵੇਂ ਡੇਰੇ ਵਾਲਿਆਂ ਨੇ ਕਰਵਾਇਆ, ਡੇਰੇ ਵਾਲੇ ਨੇ ਕਰਵਾਇਆ ਤੇ ਪਤਾ ਪਾਉਣ ਨੂੰ ਫਿਰਦੇ ਸੀ ਸਿੱਖਾਂ ਦੇ ਉੱਤੇ, ਪ੍ਰਚਾਰਕਾਂ ਤੇ। ਤੋ ਇਹਨਾਂ ਕੇਸਾਂ ਦੇ ਵਿੱਚ ਸਾਨੂੰ ਬਿਲਕੁਲ ਢਿੱਲ ਨਹੀਂ ਵਰਤਣੀ ਚਾਹੀਦੀ ਤੇ ਮੇਰੀ ਸੇਵਾ ਹਾਜ਼ਰ ਨੇ। ਮੈਂ ਪਹਿਲਾਂ ਵੀ ਕਿਹਾ ਸੀ, ਸੁਪਰੀਮ ਕੋਰਟ ਦੇ ਵਿੱਚ ਜਿਹੜੇ ਕੋਈ ਕੇਸ ਆ, ਉਹਦੇ ਸਾਡੇ ਕਿਸੇ ਸਾਡੇ ਵੱਲੋਂ ਜਿਹੜੇ ਪੇਸ਼ ਹੋ ਰਹੇ ਆ, ਸੰਗਤ ਵੱਲੋਂ ਕੋਈ ਗਵਾਹ ਜਾਂ ਕੋਈ ਕੰਪਲੇਨੈਂਟ, ਉਹਨਾਂ ਜਿਹਨੇ ਵੀ ਆਉਣਾ ਮੇਰੇ ਕੋਲੇ ਆਉਣ, ਮੇਰੀਆਂ ਸੇਵਾਵਾਂ ਹਾਜ਼ਰ ਆ ਬਿਲਕੁਲ। ਉਹ ਤਾਂ ਕਹਿਣ ਦੀ ਗੱਲ ਨਹੀਂ ਕਿ ਫ੍ਰੀ ਕਰਾਂਗੇ। ਹੁਣ ਹਰਜਿੰਦਰ ਸਿੰਘ ਮਾਝੀ ਹੋਰਾਂ ਨੇ ਗੁਰਸੇਵਕ ਸਿੰਘ ਨੂੰ ਮੇਰੇ ਕੋਲੇ ਭੇਜਤਾ ਤੇ ਮੈਂ ਉੱਥੇ ਪੇਸ਼ ਹੋ ਗਿਆ, ਵਰਨਾ ਹੋਰ ਕਿਸੇ ਕੇਸ ਦੇ ਵਿੱਚ ਕੰਪਲੇਂਟ ਵੱਲੋਂ ਕੋਈ ਵਕੀਲ ਨਹੀਂ ਪੇਸ਼ ਹੋਇਆ, ਤੇ ਜੇ ਨਹੀਂ ਹੁੰਦੇ ਅੱਜ ਇਹ ਕੇਸ ਟ੍ਰਾਂਸਫਰ ਹੋ ਗਏ ਸੀ। ਤਾਂ ਸਾਨੂੰ ਇੰਨੀ ਅਣਗਹਿਲੀ ਨਹੀਂ ਵਰਤਣੀ ਚਾਹੀਦੀ, ਸਾਨੂੰ ਇਹ ਕੇਸਾਂ ਨੂੰ ਦਾ ਧਿਆਨ ਰੱਖਣਾ ਚਾਹੀਦਾ ਤੇ ਆਪਣੀ ਇਹ ਟੀਮਾਂ ਵੀ ਹਰ ਜਗ੍ਹਾ ਦੇ ਉੱਤੇ, ਹਰ ਅਦਾਲਤ ਦੇ ਵਿੱਚ ਇਹ ਬਣਾਉਣੀਆਂ ਚਾਹੀਦੀਆਂ। ਦੇਖੋ, ਇੱਕ ਮੈਂ ਅਗਲੀ ਗੱਲ ਦੱਸਾਂ, ਮੈਂ ਇਹ ਬੇਨਤੀ ਐਸਜੀਪੀਸੀ ਨੂੰ ਵੀ ਕਰਦਾ ਕਿ ਤੁਸੀਂ ਵੀ ਆਪਣੀਆਂ ਆਪਣੀਆਂ ਟੀਮਾਂ ਬਣਾ ਦਿਓ, ਕਮ ਸੇ ਕਮ ਇਸ ਤਰ੍ਹਾਂ ਦਾ ਨਾ ਨਾ ਹੋਵੇ। ਅੱਜ ਇਹ ਪਟੀਸ਼ਨ ਵਿੱਚ ਹੁਣ ਪੰਜਾਬ ਸਰਕਾਰ ਵੱਲੋਂ ਜੂਨੀਅਰ ਖੜਾ ਹੋਇਆ, ਉਹਨਾਂ ਵੱਲੋਂ ਟੌਪ ਦਾ ਵਕੀਲ ਖੜਾ ਹੋਇਆ, ਕੰਪਲੇਂਟ ਵੱਲੋਂ ਕੋਈ ਵਕੀਲ ਹੀ ਨਹੀਂ, ਸਿਰਫ ਬਲਕਿ ਗੁਰਸੇਵਕ ਸਿੰਘ ਵੱਲੋਂ ਇੱਕ ਵੱਲੋਂ ਮੈਂ ਪੇਸ਼ ਹੋਇਆ, ਬਾਕੀ ਦਾ ਕੰਪਲੇਂਟ ਸਾਰਿਆਂ ਤੇ ਦੂਜਿਆਂ ਕੇਸਾਂ 'ਚ ਵੀ ਹੈਗੇ ਨੇ। ਜੇ ਅੱਜ ਮੈਂ ਨਾ ਕਰਦਾ ਤਾਂ ਅੱਜ ਉਹ ਕੇਸ ਟ੍ਰਾਂਸਫਰ ਹੋ ਕੇ ਚਲੇ ਗਏ ਸੀ, ਉਹ ਉਹ ਜੋ ਚਾਹੁੰਦੇ ਸੀ ਉਹ ਡੇਰੇ ਵਾਲੇ ਉਹਨਾਂ ਨੂੰ ਉਹ ਮਿਲ ਜਾਣਾ ਸੀ। ਤਾਂ ਇਸ ਕਰਕੇ ਸਾਨੂੰ ਥੋੜੇ ਚੁਕੰਨੇ ਹੋਣ ਦੀ ਲੋੜ ਆ। ਮੇਰੇ ਕੋਲੇ ਮੇਰੀ ਸੇਵਾ ਦੀ ਜਿਹਨੂੰ ਲੋੜ ਆ ਮੇਰੇ ਕੋਲੇ ਆ ਜੇ, ਮੋਸਟ welcome. SGPC ਨੂੰ ਮੈਂ ਬੇਨਤੀ ਕਰੂੰਗਾ ਕਿ ਇੱਕ ਆਪਣੇ ਵਕੀਲਾਂ ਦਾ ਪੈਨਲ ਬਣਾਓ, ਹਰ ਕੋਰਟ ਦੇ ਵਿੱਚ ਬਣਾਓ, ਚੰਡੀਗੜ੍ਹ ਹਾਈ ਕੋਰਟ ਵੀ ਬਣਾਓ ਤੇ ਇੱਥੇ ਸੁਪਰੀਮ ਕੋਰਟ ਦੇ ਵਿੱਚ ਵੀ ਬਣਾਓ, ਜਿਹੜਾ ਹਰ ਕੇਸ ਦੇ ਵਿੱਚ ਤਾਂ ਕਿ ਉਹ ਪੇਸ਼ ਹੋਣ। ਪੰਜਾਬ ਸਰਕਾਰ ਨੂੰ ਮੈਂ ਕਹੂੰਗਾ ਇੰਨਾ ਢਿੱਲਾ ਨਾ ਕੇਸ ਨੂੰ ਲਾਓ, ਇਹ ਮੇਰੀ ਬੇਨਤੀ ਆ, ਇਹ ਪੰਜਾਬ ਸਰਕਾਰ ਨੂੰ ਬੇਨਤੀ ਆ, ਇੰਨਾ ਲਾਈਟਲੀ ਇਹਨਾਂ ਕੇਸਾਂ ਨੂੰ ਨਾ ਲਾਓ। ਜੂਨੀਅਰ ਵਕੀਲ ਚੁੱਕ ਕੇ ਖੜਾ ਕਰ ਦਿੱਤਾ ਉੱਥੇ, ਪਲੀਜ਼ ਇਸ ਤਰ੍ਹਾਂ ਨਾ ਕੀਤਾ ਜਾਵੇ। ਆਪਾਂ ਨੂੰ ਸਾਰਿਆਂ ਨੂੰ ਚੁਕੰਨੇ ਰਹਿਣਾ ਪੈਣਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਕੇਸ ਆ, ਇਹਨਾਂ ਨੂੰ ਇਸੇ ਸੀਰੀਅਸਨੈਸ ਦੇ ਨਾਲ ਲਿੱਤਾ ਜਾਵੇ। ਸ਼ੁਕਰੀਆ, ਮਿਹਰਬਾਨੀ, ਵਾਹਿਗੁਰੂ ਜੀ ਕਾ ਖਾਲਸਾ।